Dil Dar Bande channel ਤੇ ਦੋਸਤੋ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਦੋਸਤੋ, ਹੁਣ ਤੱਕ ਤੁਸੀਂ ਆਪਣੇ ਚੈਨਲ ਦਿਲਦਾਰ ਬੰਦੇ ਚੈਨਲ ਨੂੰ ਬਹੁਤ ਹੀ ਭਰਵਾਂ ਹੁੰਗਾਰਾ ਦੇ ਰਹੇ ਹੋ। ਇਸੇ ਤਰ੍ਹਾਂ ਹੀ ਮਿੱਤਰੋ ਪਿਆਰ ਤੇ ਸਤਿਕਾਰ ਬਣਾ ਕੇ ਰੱਖਿਓ। ਆਪਾਂ ਤੁਹਾਡੇ ਵਾਸਤੇ ਚੰਗੇ ਚੰਗੇ ਸਟੱਡ ਫਾਰਮਾਂ ਦੀਆਂ, ਵਿਕਾਊ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ, ਹਾਜ਼ਰੀ ਲਵਾਉਂਦੇ ਰਵਾਂਗੇ। ਅੱਜ ਮਿੱਤਰੋ ਆਪਾਂ ਗੱਲ ਕਰਦੇ ਆਂ ਵੀ ਗਰਮੀ ਲੰਘਣ ਤੋਂ ਨਾ ਤੁਰੰਤ ਬਾਅਦ ਇੱਕ ਘੋੜਿਆਂ ਦਾ ਨਾ ਨਵਾਂ ਸੀਜ਼ਨ ਸ਼ੁਰੂ ਹੋ ਜਾਂਦਾ। ਇਹ ਸੀਜ਼ਨ ਦੀ ਮਿੱਤਰੋ ਸ਼ੁਰੂਆਤ ਹੋ ਚੁੱਕੀ ਆ ਨਾਭਾ ਘੋੜਾ ਮੰਡੀ ਤੋਂ। ਜਿਹੜੀ ਨਾਭਾ ਘੋੜਾ ਮੰਡੀ ਆ ਮਿੱਤਰੋ, ਇਹ 8 ਸਤੰਬਰ 2024 ਤੋਂ ਸ਼ੁਰੂ ਹੋ ਗਈ ਆ ਤੇ 12 ਸਤੰਬਰ 2024 ਤੱਕ ਇਹ ਮੰਡੀ ਮਿੱਤਰੋ ਚੱਲੂਗੀ। ਤਰੀਕ ਸਾਰੇ ਭਰਾ ਇੱਕ ਵਾਰੀ ਫੇਰ ਨੋਟ ਕਰ ਲਓ। ਨਾਭਾ ਘੋੜਾ ਮੰਡੀ ਦੀ ਮਿੱਤਰੋ ਸ਼ੁਰੂਆਤ ਹੋ ਗਈ ਆ, 8 ਸਤੰਬਰ 2024 ਤੋਂ ਇਹ ਮੰਡੀ ਸ਼ੁਰੂ ਹੋ ਗਈ ਆ ਤੇ 12 ਸਤੰਬਰ 2024 ਤੱਕ ਮਿੱਤਰੋ ਇਹ ਮੰਡੀ ਚੱਲਣੀ ਆ। ਨਾਭਾ ਘੋੜਾ ਘੋੜੀਆਂ ਦੀ ਇਹ ਮੰਡੀ ਆ ਮਿੱਤਰੋ। ਇਹਦੇ 'ਚ ਮਿੱਤਰੋ ਅਦਰ ਸਟੇਟ ਤੋਂ ਵਪਾਰੀ ਵੀਰ ਜਾਨਵਰ ਖਰੀਦਣ ਤੇ ਵੇਚਣ ਲਈ ਆ ਰਹੇ ਹੈਗੇ ਤੇ ਤੁਸੀਂ ਵੀ ਸਾਰੇ ਭਰਾਵਾਂ ਨੇ ਇਸ ਮੰਡੀ 'ਚ ਹੁੰਮ ਹੁਮਾ ਕੇ ਪਹੁੰਚਣਾ। ਜਿਹੜੇ ਭਰਾਵਾਂ ਨੇ ਜਾਨਵਰ ਖਰੀਦਣੇ ਆ ਜਾਂ ਵੇਚਣੇ ਆ, ਉਹ ਨਾਭੇ ਦੀ ਧਰਤੀ ਤੇ ਜ਼ਰੂਰ ਪਹੁੰਚਿਓ ਤੇ ਮੇਲੇ ਦੀ ਰੌਣਕ ਨੂੰ ਵਧਾਇਓ। ਬਾਕੀ ਮਿੱਤਰੋ ਨਾਭਾ ਘੋੜਾ ਮੰਡੀ ਤੇ ਨਾ ਬਹੁਤ ਹੀ ਚੰਗੇ ਚੰਗੇ ਘੋੜੇ ਪੁੱਜ ਰਹੇ ਆ ਜਿਹੜੇ ਤੁਹਾਨੂੰ ਦੇਖਣ ਨੂੰ ਮਿਲਣਗੇ। ਇਸ ਕਰਕੇ ਸਾਰੇ ਭਰਾਵਾਂ ਨੇ ਜ਼ਰੂਰ ਗੇੜਾ ਮਾਰਨਾ ਨਾਭਾ ਘੋੜਾ ਮੰਡੀ ਤੇ। ਤੇ ਨਾਭਾ ਘੋੜਾ ਮੰਡੀ ਮਿੱਤਰੋ ਆਪਣੇ ਪੰਜਾਬ ਦੀ ਇਸ ਸੀਜ਼ਨ ਦੀ ਪਹਿਲੀ ਮੰਡੀ ਹੈਗੀ ਤੇ ਇਹਦੇ ਨਾਲ ਫਿਰ ਮਿੱਤਰੋ ਦੂਸਰੀ ਮੰਡੀ ਦੀ ਸ਼ੁਰੂਆਤ ਹੋ ਜਾਣੀ ਆ ਜਗਰਾਉਂ ਦੀ। ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਮੰਡੀ ਲੱਗਣ ਜਾ ਰਹੀ ਆ ਮਿੱਤਰੋ। ਸਾਰੇ ਭਰਾ ਇਹਦੀਆਂ ਵੀ ਤਰੀਕਾਂ ਨੋਟ ਕਰ ਲਓ। ਜਗਰਾਉਂ ਘੋੜਾ ਮੰਡੀ ਦੀ ਮੈਂ ਤੁਹਾਨੂੰ ਅਪਡੇਟ ਦੱਸ ਦਾਂਗਾ ਵੀ ਇਹ ਨਾ 15 ਸਤੰਬਰ 2024 ਤੋਂ ਸ਼ੁਰੂ ਹੋ ਕੇ 20 ਸਤੰਬਰ 2024 ਤੱਕ ਇਹ ਮੰਡੀ ਜਗਰਾਉਂ ਘੋੜਾ ਮੰਡੀ ਚੱਲਣੀ ਆ। ਤੇ 19 ਸਤੰਬਰ 2024 ਨੂੰ ਮਿੱਤਰੋ ਰੇਵੀਆ ਚਾਲ ਮੁਕਾਬਲੇ ਕਰਵਾਏ ਜਾਣੇ ਆ ਜਗਰਾਉਂ ਦੀ ਧਰਤੀ ਤੇ। ਜਿਹੜੇ ਭਰਾਵਾਂ ਕੋਲੇ ਮਿੱਤਰੋ ਰੇਵੀਆ ਚਾਲ ਵਾਲੇ ਜਾਨਵਰ ਆ, ਉਹ ਜ਼ਰੂਰ ਲੈ ਕੇ ਪਹੁੰਚੋ ਜਗਰਾਉਂ ਘੋੜਾ ਮੰਡੀ 'ਚ 19 ਸਤੰਬਰ 2024 ਨੂੰ। ਤੇ ਚੰਗੇ ਮੁਕਾਬਲੇ ਹੋਣੇ ਆ। ਰੇਵੀਆ ਚਾਲ 'ਚ ਬਹੁਤ ਹੀ ਨਾਮੀ ਜਾਨਵਰ ਪਹੁੰਚ ਰਹੇ ਹੈਗੇ। ਤੇ ਜਿਹੜੇ ਨਵੇਂ ਭਰਾ ਹੈਗੇ ਜਿਨ੍ਹਾਂ ਨੇ ਜਾਨਵਰ ਖਰੀਦਣੇ ਆ, ਘੋੜੀ, ਵਛੇਰੀ, ਵਛੇਰਾ ਖਰੀਦਣਾ, ਤੇ ਉਹ ਮਿੱਤਰੋ ਨਾਭੇ ਵੀ ਗੇੜਾ ਮਾਰਿਓ ਤੇ ਜਗਰਾਉਂ ਵੀ ਜ਼ਰੂਰ ਜਾਇਓ, ਕਿਉਂਕਿ ਮਿੱਤਰੋ ਮੰਡੀ ਨਾ ਇੱਕ ਅਜਿਹਾ ਪਲੇਟਫਾਰਮ ਆ ਜਿਹਦੇ 'ਚ ਨਵੇਂ ਬੰਦਿਆਂ ਨੂੰ ਬਹੁਤ ਜ਼ਿਆਦਾ ਫਾਇਦਾ ਹੋ ਜਾਂਦਾ। ਇੱਕ ਜਗ੍ਹਾ ਤੇ ਕਾਫੀ ਜਾਨਵਰ ਦੇਖਣ ਨੂੰ ਮਿਲਣਗੇ ਨਵੇਂ ਬੰਦਿਆਂ ਨੂੰ।
ਤੇ ਚੰਬਾ ਜਾਨਵਰ ਖਰੀਦਣਾ ਕਿਸੇ ਨੇ, ਉਹ ਚੰਬਾ ਖਰੀਦ ਸਕਦਾ, ਨੁਕਰਾ ਖਰੀਦਣਾ ਨੁਕਰਾ ਖਰੀਦ ਸਕਦਾ, ਮਾਰਵਾੜੀ ਖਰੀਦਣਾ ਮਾਰਵਾੜੀ ਖਰੀਦ ਸਕਦਾ। ਬਾਕੀ ਮਿੱਤਰੋ, ਜਾਨਵਰ ਨਾ ਇੱਥੇ ਹਰ ਇੱਕ ਤਰ੍ਹਾਂ ਦਾ ਆਉਂਦਾ ਮੰਡੀ ਤੇ, ਸਸਤਾ ਵੀ ਹੁੰਦਾ, ਮਹਿੰਗਾ ਵੀ ਹੁੰਦਾ, ਚੰਗੇ ਕੱਦ ਕਾਠ ਦਾ ਵੀ ਹੁੰਦਾ, ਦਰਮਿਆਨੇ ਕੱਦ ਕਾਠ ਦਾ ਵੀ ਹੁੰਦਾ। ਜਿਹੋ ਜਿਹੀ ਗਾਹਕ ਦੀ ਡਿਮਾਂਡ ਹੋਵੇ, ਉਹੋ ਜਿਹਾ ਜਾਨਵਰ ਮਿੱਤਰੋ ਮਿਲ ਜਾਂਦਾ ਗਾ। ਇਸ ਕਰਕੇ ਨਵੇਂ ਭਰਾ ਜ਼ਰੂਰ ਪਹੁੰਚਿਓ ਇਹਨਾਂ ਦੋਹਾਂ ਘੋੜਾ ਮੰਡੀਆਂ ਤੇ, ਨਾਭਾ ਘੋੜਾ ਮੰਡੀ ਤੇ ਵੀ ਪਹੁੰਚਿਓ ਤੇ ਜਗਰਾਉਂ ਘੋੜਾ ਮੰਡੀ ਤੇ ਵੀ ਪਹੁੰਚਿਓ। ਤੇ ਮਿੱਤਰੋ, ਜਿਹੜੇ ਭਰਾਵਾਂ ਨੇ ਹਜੇ ਤੀਕ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ, ਲਾਈਕ ਕਰ ਲਓ, YouTube channel ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਘੰਟੀ ਵਾਲਾ ਬਟਨ ਦਬਾ ਲਿਓ। ਤੇ ਜੇ ਕਿਸੇ ਵੀ ਭਰਾ ਨੇ ਪ੍ਰਮੋਸ਼ਨ ਵੀਡੀਓ ਕਰਵਾਉਣੀ ਹੋਵੇ ਆਪਣੇ ਜਾਨਵਰਾਂ ਦੀ, ਤਾਂ ਮਿੱਤਰੋ ਸਾਡੇ ਨਾਲ ਕਰ ਲਓ ਸੰਪਰਕ। ਸਾਡਾ ਨੰਬਰ ਆ 8198042453। ਤੇ ਜਿਹੜੇ ਸੇਲ ਵਾਲੇ ਜਾਨਵਰਾਂ ਦੀ ਆਪਾਂ ਮਿੱਤਰੋ ਪ੍ਰਮੋਸ਼ਨ ਵੀਡੀਓ ਕਰਦੇ ਆਂ ਤੇ ਚੰਗਾ ਰਿਸਪੌਂਸ ਮਿਲਦਾ ਗਾ। ਸਾਰੇ ਬੰਦੇ ਹੁਣ ਤੱਕ ਇਹੀ ਦੱਸਦੇ ਆ ਵੀ ਬਾਈ ਤੇਥੋਂ ਵੀਡੀਓ ਕਰਾਈ ਸੀ, ਚੰਗਾ ਰਿਸਪੌਂਸ ਹੀ ਮਿਲਿਆ। ਤੇ ਇਸ ਕਰਕੇ ਤੁਸੀਂ ਵੀ ਮੌਕਾ ਲੈ ਸਕਦੇ ਆਂਗੇ। ਧੰਨਵਾਦ ਜੀ, ਫਿਰ ਮਿਲਦੇ ਆਂ ਹੋਰ ਕਿਸੇ ਨਵੀਂ ਵੀਡੀਓ 'ਚ।